ਮਿੰਟੂ ਜੀ, ਗੱਲ ਆਪਾਂ ਇੱਧਰ ਜੋੜ ਹੀ ਲਈਏ, ਇਹਦੇ ਨਾਲ ਹੀ ਕਿਸਾਨਾਂ ਬਾਰੇ ਵੀ ਆਪਾਂ ਗੱਲ ਕਰ ਲਈਏ, ਕਿਸਾਨੀ ਬਾਰੇ ਵੀ ਗੱਲ ਕਰ ਲਈਏ। ਡੱਲੇਵਾਲ ਸਾਹਿਬ ਦੀ ਸਿਹਤ ਦੀ ਫਿਕਰ ਸੀ ਸਾਰਿਆਂ ਨੂੰ, ਪਰ ਅਚਾਨਕ ਹੀ ਇੱਕ ਹੋਰ ਖਬਰ ਆਉਂਦੀ ਹੈ, ਬੜੀ ਦੁਖਦਾਈ ਜੀ ਖਬਰ, ਕਿ ਸਿਰਸਾ ਸਾਹਿਬ ਉਹਨਾਂ ਨੂੰ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ ਤੇ ਸਿਹਤ ਕਾਫੀ ਗੰਭੀਰ ਹੈ ਉਹਨਾਂ ਦੀ ਵੀ। ਹੁਣ ਕੋਈ ਹੈ ਅਪਡੇਟ ਹੋਣ ਦੀ, ਕਿਵੇਂ ਆ ਸਿਹਤ ਉਹਨਾਂ ਦੀ?
ਦੇਖੋ, ਬਲਦੇਵ ਸਿੰਘ ਸਿਰਸਾ ਉਹ ਸ਼ਖਸ ਆ ਜਿਨ੍ਹਾਂ ਬਾਰੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਕੱਲੇ ਉਹ ਕਿਸਾਨ ਆਗੂ ਨਹੀਂ, ਉਹਨਾਂ ਦੀ ਕਿਸਾਨ ਜਥੇਬੰਦੀ ਤੇ ਹੈ ਹੀ ਨਹੀਂ ਕੋਈ ਵੈਸੇ ਆਪਦੀ ਤਾਂ।
ਜੀ। ਹੂੰ।
ਤੇ ਦਿੱਲੀ ਵਾਲੇ ਜਿਹੜੇ ਸੰਘਰਸ਼ ਦੇ ਵਿੱਚ ਅਹਿਮ ਬੰਦੇ ਸੀਗੇ, ਉਹਨਾਂ ਚੋਂ ਬਲਦੇਵ ਸਿੰਘ ਸਿਰਸਾ ਇੱਕ ਸੀਗੇ ਨਾ।
ਇੱਕ ਸੀਗੇ ਜੀ।
ਫਿਰ ਇਹ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਦੂਜੇ ਪਾਸੇ ਉਹਨਾਂ ਨੇ ਕੁਝ ਧਾਰਮਿਕ ਪੁਸਤਕਾਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਸੀਗਾ, ਖਾਸ ਤੌਰ ਤੇ ਗੁਰਬਿਲਾਸ ਪਾਤਸ਼ਾਹੀ ਛੇਵੀਂ, ਜਿਹਦੇ ਵਿੱਚ ਗੁਰੂ ਸਾਹਿਬਾਨ ਬਾਰੇ ਬਹੁਤ ਹੀ ਕਹਿ ਲਓ ਕਿ ਘਿਨਾਉਣੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਸੀਗੀ, ਤੇ ਜੋ ਵੇਦਾਂਤੀ ਜੀ ਦੇ ਟਾਈਮ ਤੇ ਐਸਜੀਪੀਸੀ ਦੀ ਦੇਖ ਰੇਖ ਹੇਠ ਜਿਸ ਦਾ ਪ੍ਰਕਾਸ਼ਨ ਹੋਇਆ, ਉਹ ਇਹ ਜਿਹੜੇ ਮੁੱਦੇ ਸੀ।
ਜੀ। ਹੂੰ।
ਕੁਝ ਹੋਰ ਜਿੱਦਾਂ ਸਿਲੇਬਸ ਦੀਆਂ ਕਿਤਾਬਾਂ 'ਚ ਇਤਿਹਾਸਿਕ ਤੱਥਾਂ ਦਾ ਵਿਗਾੜ, ਉਹ ਇਹਨਾਂ ਸਾਰੀਆਂ ਚੀਜ਼ਾਂ ਤੇ ਵੀ ਕੰਮ ਕਰਦੇ ਰਹੇ ਆ।
ਜੀ। ਹੂੰ।
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਡੇਰਾ ਬਿਆਸ ਦੇ ਖਿਲਾਫ ਹੀ ਮੋਰਚਾ ਲੱਗਾ, ਤਾਂ ਉਹਦੀ ਵੀ ਸ਼ੁਰੂਆਤ ਜਿਹੜੀ ਕਥਿਤ ਤੌਰ ਤੇ ਤੁਸੀਂ ਉਹ ਦੇਖਿਆ ਹੋਣਾ ਕਿ ਦਾਅਵਾ ਕੀਤਾ ਗਿਆ ਕਿ ਕਬਜ਼ਾ ਕੀਤਾ ਗਿਆ ਜ਼ਮੀਨਾਂ ਤੇ।
ਜੀ। ਹੂੰ।
ਤਾਂ ਮਤਲਬ ਕਿ ਇਹ ਇਹ ਸਾਰੀਆਂ ਚੀਜ਼ਾਂ ਬਲਦੇਵ ਸਿੰਘ ਸਿਰਸਾ ਨੇ ਆਪਦਾ ਜੋ ਉਹਨਾਂ ਦਾ ਜੀਵਨ ਹੈ ਉਹਦੇ ਵਿੱਚ ਕੀਤੀਆਂ।
ਜੀ। ਹੂੰ, ਬਹੁਤ ਸਾਰੇ ਅਹਿਮ ਮੁੱਦਿਆਂ ਨੂੰ ਛੋਹਿਆ ਉਹਨਾਂ ਨੇ ਲਾਈਫ ਦੇ ਵਿੱਚ ਜੀ।
ਹਾਂਜੀ ਹਾਂਜੀ ਛੋਹਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਮੈਂ ਉਹਨਾਂ ਨੂੰ ਲੰਮੇ ਸਮੇਂ ਤੇ ਲੰਮੇ ਸਮੇਂ ਤੋਂ ਜਾਣਦਾ।
ਹੂੰ।
ਕਿਸੇ ਟਾਈਮ ਅਸੀਂ ਰੇਡੀਓ ਤੇ ਇੰਟਰਵਿਊ ਕੀਤੇ ਇਹਨਾਂ ਦੇ, ਉੱਦਾਂ ਵੀ ਜਦੋਂ ਗੱਲਬਾਤ ਕਿਤੇ ਕਰਨੀ, ਬੜੇ ਸਹਿਜ ਮਤੇ ਨਾਲ ਗੱਲ ਕਰਨ ਵਾਲੇ ਆਗੂ ਸਨ।
ਜੀ। ਹੂੰ। ਜੀ।
ਆਲੋਚਨਾ ਜੇ
ਜਿਹੜਾ ਮਨੁੱਖ ਕਿਤਾਬਾਂ ਨਾਲ ਖਾਸ ਕਰਕੇ ਜੁੜਿਆ ਹੁੰਦਾ ਨਾ, ਫਰਕ ਪੈਂਦਾ ਉਹਦਾ।
ਹਾਂਜੀ ਆਲੋਚਨਾ ਵੀ ਆਗੂਆਂ ਦੀ ਜਿੱਦਾਂ ਹੁੰਦੀ ਆ, ਤਾਂ ਉਹ ਖਿੜੇ ਮੱਥੇ ਸਹਿਣ ਵਾਲੇ ਵਿਅਕਤੀ ਸੀਗੇ।
ਜੀ।
ਤਾਂ ਖੈਰ ਇਹ ਮੰਦਭਾਗੀ ਖਬਰ ਆਈ ਅੱਜ ਸਵੇਰੇ ਸਵੇਰੇ ਕਿ ਬਲਦੇਵ ਸਿੰਘ ਸਿਰਸਾ ਨੂੰ ਜੀ ਦਿਲ ਦਾ ਦੌਰਾ ਪਿਆ ਤੇ ਰਜਿੰਦਰਾ ਹਸਪਤਾਲ ਲਿਆਂਦੇ ਜਾਣ ਦੀ ਖਬਰ ਆ।
ਹੂੰ ਹੂੰ। ਹੂੰ। ਜੀ।
ਮਾਫ ਕਰਨਾ, ਰਜਿੰਦਰਾ ਹਸਪਤਾਲ 'ਚ ਇਹਨਾਂ ਨੂੰ ਲਿਆਂਦਾ ਤੇ ਹੁਣ ਦੁਆ ਹੀ ਕਰਦੇ ਆ ਕਿ ਠੀਕ ਹੋ ਜਾਣ ਜੀ, ਪਰ ਬਹੁਤ ਮੰਦਭਾਗੀ ਖਬਰ ਹੈ ਜੀ।
ਹੂੰ, ਬਿਲਕੁਲ। ਬਿਲਕੁਲ, ਇਸ ਟਾਈਮ ਜਦੋਂ ਸਭ ਤੋਂ ਵੱਧ ਲੋੜ ਕਹਿ ਲਓ ਹੈ ਉਹਨਾਂ ਦੀ ਵੀ, ਤੇ ਹਮੇਸ਼ਾ ਹੀ ਰਹਿੰਦੀ ਹੈ, ਬਿਲਕੁਲ।
ਲੋੜ ਤੇ ਦੇਖੋ ਇਹੋ ਜਿਹੇ ਬੰਦਿਆਂ ਦੀ ਸਮਾਜ ਨੂੰ ਵੀ ਹੁੰਦੀ ਆ, ਜਥੇਬੰਦੀਆਂ ਨੂੰ ਵੀ ਹੁੰਦੀ ਆ, ਘਰਾਂ ਨੂੰ ਵੀ ਹੁੰਦੀ ਆ, ਸਿਆਣੇ ਬੰਦੇ ਦੀ ਲੋੜ ਤੇ ਹੁੰਦੀ ਆ ਨਾ ਜੀ।
ਹੂੰ। ਜੀ। ਸਭ ਨੂੰ, ਬਿਲਕੁਲ।
ਠੀਕ ਹੈ ਜੀ, ਤੋ ਇਸ ਕਰਕੇ ਕਾਮਨਾ ਹੀ ਕਰਦੇ ਹਾਂ, ਦੁਆ ਹੀ ਕਰਦੇ ਹਾਂ ਕਿ ਉਹ ਜਲਦੀ ਸਿਹਤਯਾਬ ਹੋਣ, ਆਪਣੀਆਂ ਲੜਾਈਆਂ ਜਿਹੜੀਆਂ ਨੇ ਉਹਨਾਂ ਨੂੰ ਬਈ ਦੁਬਾਰਾ ਤੋਂ ਸ਼ੁਰੂ ਕਰਨ।
ਹੂੰ। ਜੀ ਜੀ। ਹੂੰ।
ਇਹੀ ਉਮੀਦ ਕਰਦੇ ਹਾਂ ਕਿ ਉਹ ਜਲਦੀ ਪਿੰਡ ਦੇ ਵਿੱਚ ਸਿਹਤਯਾਬ ਹੋ ਕੇ ਪਰਤਣਗੇ।
ਜਲਦੀ ਜਲਦੀ ਸਿਹਤਯਾਬ ਹੋ ਜਾਣ ਜੀ। ਬਿਲਕੁਲ।
ਪਰ ਖਬਰ ਮੰਦਭਾਗੀ ਆਈ ਸਵੇਰੇ ਸਵੇਰੇ ਜੀ।
ਹੂੰ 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 ਜੀ। ਅ, ਬਲਵੀਰ ਖਿੱਚਰ ਜੀ ਕਹਿ ਰਹੇ ਨੇ ਕਿ ਸਿਰਸਾ ਸਾਹਿਬ ਮੇਰੇ ਪਿੰਡ ਦੇ ਹੀ ਨੇ, ਕਹਿੰਦੇ ਕਾਫੀ ਸਾਰੀਆਂ ਮੂਵਮੈਂਟਸ ਦੇ ਵਿੱਚ ਉਹ ਰਹੇ ਆ।
ਹਾਂਜੀ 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 ਆ ਲੰਮੇ ਸਮੇਂ ਤੋਂ ਸੰਘਰਸ਼ੀਲ ਨੇ।
ਜੀ, ਕਾਫੀ ਜ਼ਿਕਰ ਤੁਸੀਂ ਵੀ ਕੀਤਾ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਚਾਹੇ ਧਾਰਮਿਕ ਪੱਖ ਤੋਂ ਲੈ ਲਓ, ਕਿਸਾਨੀ ਪੱਖ ਤੋਂ ਲੈ ਲਓ, ਠੀਕ ਹੈ ਜੀ, ਇਹਨਾਂ ਨੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਵਿੱਢੀਆਂ ਔਰ ਇਹ ਬਹੁਤ ਮੌਕਿਆਂ ਤੇ ਹਾਈ ਕੋਰਟ ਵੀ ਗਏ,
ਹੂੰ ਹੂੰ। ਜੀ। ਹੂੰ। ਜੁਝਾਰੂ ਜਿਹਨੂੰ ਜੁਝਾਰੂ ਕਹਿੰਦੇ ਨਾ।
ਹਾਈ ਕੋਰਟ ਵੀ ਗਏ, ਹਾਂਜੀ, ਮਤਲਬ ਕਿ ਕਿਤਾਬਾਂ ਦੇ ਮਸਲੇ ਤੇ ਵੀ ਗਏ। ਇਸ ਤੋਂ ਇਲਾਵਾ ਐਸਜੀਪੀਸੀ ਇਲੈਕਸ਼ਨ ਦੇ ਮੁਤਲਕ ਵੀ ਇਹ ਜਾਂਦੇ ਰਹੇ ਨੇ।
ਹੂੰ।
ਇਹਨਾਂ ਨੇ ਕਈ ਮੌਕਿਆਂ ਤੇ ਪਾਰਟੀ ਬਣਾਇਆ ਹੈ ਇਹਨਾਂ ਨੂੰ।
ਰੋਸ਼ਨ ਦਿਮਾਗ ਹੈ ਬਿਲਕੁਲ। ਜੀ ਜੀ ਜੀ।
ਹਾਂਜੀ, ਲੜਾਈ ਯਾਨੀ ਧਾਰਮਿਕ ਖੇਤਰ ਹੋਵੇ ਚਾਹੇ ਆਰਥਿਕ ਖੇਤਰ ਹੋਵੇ, ਸਿਰਸਾ ਸਾਹਿਬ ਲੜਦੇ ਰਹੇ।
ਹੂੰ। ਜੀ, ਮਤਲਬ ਹਰ ਪੱਖ ਤੋਂ ਇੱਕ ਤਰ੍ਹਾਂ।
ਬਾਕੀ ਦੇਖੋ, ਕੋਈ ਵੀ ਬੰਦਾ ਹੁੰਦਾ ਉਹਦੇ ਜੀਵਨ 'ਚ ਮੈਂ ਹਮੇਸ਼ਾ ਕਹਿੰਦਾ ਕੋਈ ਕਮੀ ਵੀ ਹੋ ਸਕਦੀ ਹੈ, ਤੁਸੀਂ ਕੋਈ ਅਸਹਿਮਤੀ ਵੀ ਰੱਖ ਸਕਦੇ ਹੋ, ਪਰ ਓਵਰਆਲ ਬਲਦੇਵ ਸਿੰਘ ਸਿਰਸਾ ਐਕਟਿਵਿਜ਼ਮ ਦੇ ਮਾਮਲੇ 'ਚ ਬਹੁਤ ਹੀ ਜ਼ਿਆਦਾ ਤੁਹਾਨੂੰ ਨਾ ਚੜ੍ਹਤ 'ਚ ਦਿਖਾਈ ਦਿੰਦੇ ਸੀਗੇ।
ਹੂੰ। ਜੀ। ਹੂੰ।
ਐਕਟਿਵਿਜ਼ਮ ਉਹਨਾਂ ਦਾ ਬੜਾ ਚੜ੍ਹਤ ਵਾਲਾ ਸੀਗਾ ਜੀ।
ਜੀ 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 ਮਿੰਟੂ ਜੀ, ਅ, ਬਿਲਕੁਲ ਆਪਾਂ ਦੁਆ ਕਰਦੇ ਹਾਂ। ਤੇ।